ਹਾਂ ਵੀ ਦੋਸਤੋ, VOICE OF EAST PUNJAB ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਜਾਇਬ ਸਿੰਘ ਟਿਵਾਣਾ। ਅੱਜ ਦਾ ਜਿਹੜਾ ਟੌਪਿਕ ਮੈਂ ਤੁਹਾਡੇ ਨਾਲ ਤੁਹਾਡੀ ਜਾਣਕਾਰੀ ਲਈ ਤੁਹਾਡੇ ਨਾਲ ਸਾਂਝਾ ਕਰ ਰਿਹਾ, ਉਹ ਹੈ ਸਾਡੇ ਬਹੁਤ ਹੀ ਸਤਿਕਾਰਤ ਸੀਨੀਅਰ ਪੱਤਰਕਾਰ ਡਾਕਟਰ ਮੇਘਾ ਸਿੰਘ ਦੀ ਪੁਸਤਕ ਹੈ, ਜਿਹੜੀ ਤਾਜ਼ਾ ਸਮੇਂ ਦੇ ਵਿੱਚ ਹੀ ਆਈ ਹੈ, ਹੁਣੇ-ਹੁਣੇ ਆਈ ਹੈ, ਵਿਦਰੋਹੀ ਬੋਲ। ਵਿਦਰੋਹੀ ਬੋਲ-ਨਕਸਲਬਾੜੀ ਲਹਿਰ ਦੇ ਦੌਰ ਦੀ ਚੋਣਵੀਂ ਜੁਝਾਰਵਾਦੀ ਪੰਜਾਬੀ ਕਵਿਤਾ। ਇਹ ਮੇਘਾ ਸਿੰਘ ਵੱਲੋਂ ਇੱਕ ਕਿਸਮ ਦਾ ਇਤਿਹਾਸਕ ਕਾਰਜ ਕੀਤਾ ਗਿਆ, ਜਿਹੜੇ ਚੋਣਵੀਂ ਕਵਿਤਾ ਮਤਲਬ ਨਕਸਲਬਾੜੀ ਦੌਰ ਦੀ ਉਹਨਾਂ ਨੇ ਚੁਣ ਕੇ ਪਾਠਕਾਂ ਦੇ ਨਾਲ ਸਾਂਝੀ ਕੀਤੀ ਹੈ। ਇੱਕ ਇਤਿਹਾਸਕ ਕਾਰਜ ਹੈ। ਮੇਰਾ ਖਿਆਲ ਆ ਬਹੁਤ ਲੰਬਾ ਸਮਾਂ ਉਹਨਾਂ ਨੂੰ ਇਹ ਕਲੈਕਟ ਕਰਨ ਦੇ ਵਿੱਚ ਲੱਗਿਆ ਹੋਏਗਾ। ਤਾਂ ਇਹ ਪੁਸਤਕ ਪੰਜਾਬੀ ਦੇ ਉਹਨਾਂ ਲੋਕ ਪੱਖੀ ਕਵੀਆਂ ਨੂੰ ਸਮਰਪਿਤ ਕੀਤੀ ਗਈ ਹੈ ਜਿਨ੍ਹਾਂ ਜਬਰ ਜ਼ੁਲਮ ਦੇ ਦੌਰ ਵਿੱਚ ਵੀ ਦੱਬੇ ਕੁਚਲੇ ਲੋਕਾਂ ਦੇ ਹੱਕਾਂ ਅਤੇ ਹਿੱਤਾਂ ਲਈ ਅਤੇ ਜਮਾਤ ਰਹਿਤ ਬਰਾਬਰੀ ਵਾਲੇ ਸਮਾਜ ਦੀ ਸਿਰਜਣਾ ਲਈ ਲੋਕ ਪੱਖੀ ਕਾਵਿ ਪਰੰਪਰਾ ਨੂੰ ਜਾਰੀ ਰੱਖਦਿਆਂ ਕਾਵਿ ਰਚਨਾ ਕੀਤੀ। ਇਸ ਪੁਸਤਕ ਦੇ ਸ਼ੁਰੂ 'ਚ ਹੀ ਮਾਰਕਸ, ਲੈਨਿਨ, ਵਿਕਟਰ ਹਿਊਗੋ, ਗੋਰਕੀ, ਸੁਰਜੀਤ ਪਾਤਰ, ਸੀ ਮਾਰਕੰਡਾ ਦੇ ਕਥਨ ਦਿੱਤੇ ਗਏ ਨੇ। ਪੁਸਤਕ ਦਾ ਸਿਰਲੇਖ, ਸਮਰਪਣ ਅਤੇ ਇਹ ਕਥਨ ਇਹ ਸਾਫ਼ ਸੰਕੇਤ ਕਰਦੇ ਨੇ ਕਿ ਪੁਸਤਕ ਦੇ ਅੰਦਰ ਪਾਠਕ ਨੂੰ ਕੀ ਕੁਝ ਪੜ੍ਹਨ ਨੂੰ ਮਿਲੇਗਾ ਤੇ ਸੰਪਾਦਕ ਕਿਸ ਵਿਚਾਰਧਾਰਾ ਨਾਲ ਲਗਾਓ ਰੱਖਦਾ ਹੈ ਤੇ ਇਹ ਦਿਓਕੱਦ ਕਾਰਜ ਹੱਥ ਲੈਣ ਪਿੱਛੇ ਉਸ ਦਾ ਮਕਸਦ ਕੀ ਹੈ। ਪੁਸਤਕ ਦੀ ਭੂਮਿਕਾ ਦੇ ਰੂਪ 'ਚ ਮਰਹੂਮ ਹਰਭਜਨ ਹਲਵਾਰਵੀ ਦਾ ਲੇਖ “ਪੰਜਾਬੀ ਜੁਝਾਰਵਾਦੀ ਕਵਿਤਾ ਦਾ ਵਿਚਾਰਧਾਰਕ ਤੇ ਰਚਨਾਤਮਕ ਪਰਿਪੇਖ” ਦਿੱਤਾ ਗਿਆ। ਹਰਭਜਨ ਹਲਵਾਰਵੀ ਪੰਜਾਬ 'ਚ ਨਕਸਲਬਾੜੀ ਲਹਿਰ ਦੇ ਕੁਝ ਗਿਣਤੀ ਦੇ ਮੋਹਰੀ ਆਗੂਆਂ 'ਚੋਂ ਰਿਹਾ ਸੀ। ਉਸ ਦੇ ਅਨੁਸਾਰ ਪੰਜਾਬੀਆਂ ਨੇ ਹਮੇਸ਼ਾ ਅਨਿਆਂ ਅਤੇ ਅਣਚਾਹੀਆਂ ਸਥਿਤੀਆਂ ਵਿਰੁੱਧ ਤਿੱਖੀ ਸੁਰ ਬੁਲੰਦ ਕੀਤੀ ਹੈ। ਪੰਜਾਬੀਆਂ ਦਾ ਸੱਚ ਆਪਣੀ ਹੋਂਦ ਲਈ ਜੂਝਣਾ ਹੈ। ਇਸੇ ਕਰਕੇ ਪੰਜਾਬ ਦਾ ਸੰਤ ਆਪਣੇ ਧੁਰ ਅੰਦਰੋਂ ਹੀ ਸਿਪਾਹੀ ਹੈ।
ਅਜਿਹਾ ਉਹਨਾਂ ਦਾ ਕਹਿਣਾ ਹੈ। ਹਲਵਾਰਵੀ ਨਕਸਲਬਾੜੀ ਦੇ ਬਗਾਵਤ ਨੂੰ ਆਪਣੇ ਹੱਕਾਂ ਲਈ ਇੱਕ ਹਿੰਸਕ ਯਤਨ ਕਹਿੰਦਾ ਹੈ। ਉਸ ਦੇ ਅਨੁਸਾਰ ਲਗਭਗ ਪੂਰਾ ਇੱਕ ਦਹਾਕਾ ਇਸ ਲਹਿਰ ਦੇ ਦਬਦਬੇ ਨਾਲ ਭਰਪੂਰ ਸੀ। ਇਸ ਪ੍ਰਭਾਵ ਕਰਕੇ 1968 ਤੋਂ 78 ਦੇ ਅਰਸੇ ਵਿੱਚ ਪੰਜਾਬੀ ਜੁਝਾਰਵਾਦੀ ਕਵਿਤਾ ਦੀ ਭਰਪੂਰ ਰਚਨਾ ਹੋਈ। ਡਾਕਟਰ ਮੇਘਾ ਸਿੰਘ ਅਨੁਸਾਰ ਇਸ ਕਾਵਿ ਸੰਗ੍ਰਹਿ ਦਾ ਮੁੱਖ ਮੰਤਵ ਉਸ ਦੌਰ ਦੇ ਕਵੀਆਂ ਦੀ ਚੋਣਵੀਂ ਜੁਝਾਰਵਾਦੀ ਪੰਜਾਬੀ ਕਵਿਤਾ ਨੂੰ ਲੇਖਕਾਂ, ਆਲੋਚਕਾਂ ਅਤੇ ਸਾਹਿਤ ਪ੍ਰੇਮੀਆਂ ਦੇ ਸਨਮੁਖ ਕਰਨਾ ਹੈ, ਜਿਨ੍ਹਾਂ ਦੇ ਨਾਂ ਅਤੇ ਕਵਿਤਾਵਾਂ ਭੁੱਲੀਆਂ ਵਿਸਰਦੀਆਂ ਜਾ ਰਹੀਆਂ ਹਨ। ਇਸ ਤੋਂ ਇਲਾਵਾ ਪੁਸਤਕ ਦੇ ਜਿਹੜੇ ਦੂਸਰੇ ਮਕਸਦਾਂ 'ਚ ਨਵੀਂ ਪੀੜ੍ਹੀ ਦੇ ਲੇਖਕਾਂ ਨੂੰ ਉਸ ਦੌਰ ਦੇ ਕਵੀਆਂ ਦੇ ਲੋਕ ਪੱਖੀ ਜਜ਼ਬੇ ਤੋਂ ਜਾਣੂ ਕਰਵਾਉਣਾ ਹੈ। ਸਾਹਿਤ ਦੇ ਅਸਲ ਮਨੋਰਥ ਤੋਂ ਭਟਕ ਰਹੇ ਸਾਹਿਤਕਾਰਾਂ ਨੂੰ ਸਾਹਿਤ ਦੀ ਲੋਕ ਪੱਖੀ ਭੂਮਿਕਾ ਪ੍ਰਤੀ ਸੁਚੇਤ ਕਰਨਾ ਹੈ ਅਤੇ ਉਸਾਰੂ ਸਾਹਿਤ ਵੱਲ ਮੋੜਾ ਕੱਟਣ ਲਈ ਪ੍ਰੇਰਿਤ ਕਰਨਾ ਹੈ। ਇਸ ਦੌਰ ਦੇ ਭੁੱਲੇ ਵਿਸਰੇ ਜਾ ਰਹੇ ਜੁਝਾਰੂ ਲੇਖਕਾਂ ਦੀਆਂ ਕਾਵਿ ਰਚਨਾਵਾਂ ਸੰਭਾਲ ਕੇ ਉਹਨਾਂ ਦੇ ਸੰਪੂਰਨ ਰਚਨਾ ਸੰਗ੍ਰਹਿ ਤਿਆਰ ਕੀਤੇ ਜਾਣ ਦੀ ਜ਼ਰੂਰਤ ਨੂੰ ਮਹਿਸੂਸ ਕਰਵਾਉਣਾ ਵੀ ਇਸ ਪੁਸਤਕ ਦਾ ਇੱਕ ਮਕਸਦ ਹੈ। ਵਿਦਵਾਨਾਂ ਅਤੇ ਖੋਜੀ ਬਿਰਤੀ ਵਾਲੇ ਆਲੋਚਕਾਂ, ਲੇਖਕਾਂ, ਸਾਹਿਤਕਾਰਾਂ ਦਾ ਇਹਨਾਂ ਅਣਗੌਲੇ ਜੁਝਾਰੂ ਕਵੀਆਂ ਦੀ ਕਾਵਿ ਰਚਨਾ ਸੰਬੰਧੀ ਖੋਜ ਕਾਰਜ ਕਰਨ ਵੱਲ ਧਿਆਨ ਦਿਵਾਉਣਾ ਸ਼ਾਮਿਲ ਹੈ। ਇਹਨਾਂ ਮਕਸਦਾਂ ਦੀ ਪੂਰਤੀ ਲਈ ਉਸਨੇ 1968 ਤੋਂ 1982 ਤੱਕ ਦੇ ਸਮੇਂ ਦੇ 113 ਕਵੀਆਂ ਦੀਆਂ ਲਗਭਗ 500 ਰਚਨਾਵਾਂ, 500 ਰਚਨਾਵਾਂ ਨੂੰ ਇਸ ਪੁਸਤਕ ਵਿੱਚ ਸ਼ਾਮਲ ਕੀਤਾ ਹੈ, ਜਿਨ੍ਹਾਂ 'ਚ ਕਵਿਤਾ ਦੀਆਂ ਵੱਖ-ਵੱਖ ਵੰਨਗੀਆਂ, ਗੀਤ, ਗਜ਼ਲ, ਖੁੱਲ੍ਹੀ ਕਵਿਤਾ, ਲੋਕ ਬੋਲੀਆਂ, ਦੋਹੇ, ਟੱਪੇ, ਕਲੀਆਂ ਆਦਿ ਸ਼ਾਮਲ ਹਨ, ਜਿਨ੍ਹਾਂ 'ਚ ਇੱਕ ਪਾਸੇ ਹਰਭਜਨ ਹਲਵਾਰਵੀ ਦੀ ਦੋ ਸਤਰਾਂ ਦੀ ਕਵਿਤਾ ਉਮੰਗ ਹੈ, ਕਵਿਤਾ ਹੈ, ਸਾਡੇ ਢਿੱਡ ਨੂੰ ਰੋਟੀ ਤੇ ਦਿਮਾਗ ਨੂੰ ਆਜ਼ਾਦੀ, ਖਾਲੀ ਵਾਅਦਿਆਂ ਦੀ ਹੁਣ ਕੁਝ ਵੱਟਣੀ ਨਹੀਂ। ਜਾਣੀ ਜੇ ਕਿਹਾ ਜਾਵੇ ਹੋਰ ਸਰਲ ਰੂਪ ਦੇ ਵਿੱਚ ਇੱਕ ਸੈਂਟੈਂਸ ਹੀ ਬਣਦਾ ਹੈ। ਅਤੇ ਦੂਸਰੇ ਪਾਸੇ ਮਿੰਦਰਪਾਲ ਭੱਠਲ ਦੀ ਲੰਬੀ ਕਵਿਤਾ ਦਿੱਲੀ ਦਾ ਰੰਗ ਹੈ ਤੇ ਇਸੇ ਕਵਿਤਾ ਦੇ ਨਾਂ ਤੇ ਉਹਦਾ ਜਿਹੜਾ ਪਹਿਲੀ ਵਾਰ 1980 ਦੇ ਵਿੱਚ ਕਾਵਿ ਸੰਗ੍ਰਹਿ ਛਪਿਆ ਸੀ, ਦਿੱਲੀ ਦਾ ਰੰਗ। ਇਸ ਗੁਲਦਸਤੇ 'ਚ ਉਹ ਰਚਨਾਵਾਂ ਸ਼ਾਮਲ ਹਨ ਜੋ ਨਕਸਲਬਾੜੀ ਦੇ ਦੌਰ 'ਚ ਬੇਹੱਦ ਹਰਮਨ ਪਿਆਰੀਆਂ ਹੋਈਆਂ ਜਾਂ ਉਹਨਾਂ 'ਚੋਂ ਕੁਝ ਅੱਜ ਵੀ ਮਕਬੂਲ ਹਨ ਤੇ ਸਟੇਜਾਂ ਤੇ ਬਾਰ-ਬਾਰ ਉਚਾਰੀਆਂ ਤੇ ਗਾਈਆਂ ਜਾ ਰਹੀਆਂ ਹਨ। ਇਹਨਾਂ 'ਚ ਜ਼ਿਕਰਯੋਗ ਹਨ ਮਸ਼ਾਲਾਂ ਬਾਲ ਕੇ ਚੱਲਣਾ ਮਹਿੰਦਰ ਸਾਥੀ ਦੀ ਹੈ, ਜੋ ਪੰਨਾ ਨੰਬਰ 371 ਤੇ ਦਿੱਤੀ ਗਈ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਸੰਭਲ ਕੇ ਹਰ ਕਦਮ ਰੱਖਣਾ ਜਦੋਂ ਤੱਕ ਰਾਤ ਬਾਕੀ ਹੈ। ਮਿਲੂ ਮਨਸੂਰ ਨੂੰ ਸੂਲੀ ਤੇ ਬਿੱਖ ਸੁਕਰਾਤ ਨੂੰ ਮਿਲਸੀ, ਰਹੇਗਾ ਜੁਰਮ ਸੱਚ ਕਹਿਣਾ ਜਦੋਂ ਤੱਕ ਰਾਤ ਬਾਕੀ ਹੈ। ਇਸੇ ਤਰ੍ਹਾਂ ਹਰ ਬਾਗੀ ਜਗਤਾਰ ਬਣੇਗਾ, ਕਾਮਰੇਡ ਹਰਭਜਨ ਸੋਹੀ ਦੀ ਕਵਿਤਾ ਹੈ, ਜੋ ਪੰਨਾ ਨੰਬਰ 177 ਤੇ ਦਿੱਤੀ ਗਈ ਹੈ। ਕਾਮਰੇਡ ਹਰਭਜਨ ਸੋਹੀ ਜਾਣੀ ਪਛਾਣੀ ਸ਼ਖਸੀਅਤ ਨੇ ਤੇ ਅੱਜ ਕੱਲ੍ਹ ਇਸ ਦੁਨੀਆ ਤੇ ਨਹੀਂ ਹੈ। ਉਹਨਾਂ ਦੀ ਜਿਹੜੀ ਇਹ ਕਵਿਤਾ ਹੈ, ਪੰਜਾਬ ਸਟੂਡੈਂਟ ਯੂਨੀਅਨ ਦੇ ਪਹਿਲੇ ਸ਼ਹੀਦ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਹੈ, ਜਗਤਾਰ ਸਿੰਘ ਆਸੀ ਕਲਾਂ, ਜੋ 1968 ਦੀ ਜਿਹੜੀ ਹੈਗੀ ਆ 12 ਦਸੰਬਰ ਨੂੰ ਸ਼ਹੀਦ ਹੋ ਗਏ ਸੀ ਪੁਲਿਸ ਗੋਲੀ ਦੇ ਨਾਲ ਪ੍ਰੋਟੈਸਟ ਕਰਦਿਆਂ। ਤਾਂ ਉਹਦੀਆਂ ਕੁਝ ਲਾਈਨਾਂ ਨੇ: ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ੍ਹ ਲਾਇਆਂ ਹਰ ਛੱਲ ਨਹੀਂ ਰੁਕਦੀ। ਹਰ ਗੂੰਗੇ ਫੱਟ ਨਾਅਰਾ ਫੁੱਟੂ, ਹਰ ਨਾਅਰਾ ਲਲਕਾਰ ਬਣੇਗਾ, ਹਰ ਜਿਉਂਦਾ ਦਿਲ ਬਾਗੀ ਹੋਊ, ਹਰ ਬਾਗੀ ਜਗਤਾਰ ਬਣੇਗਾ। ਇਸੇ ਤਰ੍ਹਾਂ ਇਹਦੇ ਵਿੱਚ ਅਵਤਾਰ ਪਾਸ਼ ਦੀ ਕਵਿਤਾ ਸ਼ਾਮਲ ਹੈ, ਸਭ ਤੋਂ ਖਤਰਨਾਕ। ਸਭ ਤੋਂ ਖਤਰਨਾਕ ਹੁੰਦਾ ਹੈ ਮੁਰਦਾ ਸ਼ਾਂਤੀ ਨਾਲ ਭਰ ਜਾਣਾ, ਨਾ ਹੋਣਾ ਤੜਪਦਾ ਸਭ ਸਹਿਨ ਕਰ ਜਾਣਾ, ਘਰਾਂ ਚੋਂ ਨਿਕਲਣਾ ਕੰਮ ਤੇ, ਤੇ ਕੰਮ ਤੋਂ ਘਰ ਜਾਣਾ। ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ। ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ। ਅਣਗਿਣਤ ਸਟੇਜਾਂ ਦੇ ਉੱਤੇ ਇਹ ਉਚਾਰੀ ਗਈ ਹੈ ਤੇ ਹੁਣ ਵੀ ਉਚਾਰੀ ਜਾ ਰਹੀ ਹੈ, ਜਿਵੇਂ ਕਿ ਡਾਕਟਰ, ਸੌਰੀ, ਕਾਮਰੇਡ ਹਰਭਜਨ ਦੀ ਜਿਹੜੀ ਹੈਗੀ ਆ, ਹਰ ਬਾਗੀ ਜਗਤਾਰ ਬਣੇਗਾ। ਅਗਲੀ ਜਿਹੜੀ ਜ਼ਿਕਰਯੋਗ ਮਤਲਬ ਜਿਹੜੀ ਹੈਗੀ ਹੈ ਰਚਨਾ, ਉਹ ਸੰਤ ਰਾਮ ਉਦਾਸੀ ਦੀ ਹੈ, ਕਮੀਆਂ ਦਾ ਵਿਹੜਾ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। 70-80 ਦੇ ਦਹਾਕੇ ਦੌਰਾਨ ਪੰਜਾਬ ਸਟੂਡੈਂਟ ਯੂਨੀਅਨ ਦੀਆਂ ਸਟੇਜਾਂ ਤੇ, ਨੌਜਵਾਨ ਭਾਰਤ ਸਭਾ ਦੀਆਂ ਸਟੇਜਾਂ ਦੇ ਉੱਤੇ, ਸੰਘਰਸ਼ਾਂ ਦੇ ਦੌਰਾਨ ਬਹੁਤ ਵੱਡੀ ਪੱਧਰ ਦੇ ਉੱਤੇ ਇਹ ਜਿਹੜੀ ਮਤਲਬ ਰਚਨਾ ਹੈਗੀ ਆ, ਉਹ ਗਾਈ ਜਾਂਦੀ ਰਹੀ ਹੈ।
ਖੁਦ ਸੰਤ ਰਾਮ ਉਦਾਸੀ ਦੇ ਮੁਖਾਰਬਿੰਦ ਤੋਂ ਸਾਨੂੰ ਇਹ ਸੁਣਨ ਨੂੰ ਮਿਲਦੀ ਰਹੀ ਹੈ। ਜਿਸ ਕਿਸਮ ਦੀ ਕੰਪੋਜੀਸ਼ਨ, ਜਿਸ ਕਿਸਮ ਦੇ ਲਹਿਜੇ ਨਾਲ ਉਹ ਗਾਉਂਦੇ ਸੀ, ਤਾਂ ਮੇਰਾ ਖਿਆਲ ਹੈ ਪੰਡਾਲ ਦੇ ਵਿੱਚ ਜਾਂ ਤਾਂ ਨਾਅਰੇ ਲੱਗਦੇ ਸੀ ਜਾਂ ਫਿਰ ਸੰਨਾਟਾ ਛਾਇਆ ਹੁੰਦਾ ਸੀ। ਇੱਕ ਇਸੇ ਤਰ੍ਹਾਂ ਦੀ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ, ਜਿਹੜੀ ਇਸ ਵਿਦਰੋਹੀ ਬੋਲ ਕਿਤਾਬ ਦੇ ਵਿੱਚ ਦਿੱਤੀ ਗਈ ਹੈ ਡਾਕਟਰ ਮੇਘਾ ਸਿੰਘ ਵੱਲੋਂ। ਵੈਸੇ ਕਮਾਲ ਦੀ ਸਿਲੈਕਸ਼ਨ ਜਿਹੜੀ ਉਹਨਾਂ ਨੇ ਕੀਤੀ ਹੈ। ਵੈਸੇ ਤਾਂ ਇਹਨਾਂ ਦੀਆਂ ਇੰਨੀਆਂ ਰਚਨਾਵਾਂ ਨੇ, ਜਿਹੜੇ 113 ਲੇਖਕ ਨੇ, ਕਿ ਉਹ ਇੱਕ ਪੁਸਤਕ ਦੇ ਵਿੱਚ ਸਮਾ ਸਕਣਾ ਮੁਸ਼ਕਲ ਹੈ, ਪਰ ਜਿਹੜੀ ਸਿਲੈਕਸ਼ਨ ਕੀਤੀ ਹੈ ਉਹ ਵੀ ਕਮਾਲ ਦੀ ਹੈ। ਤਾਂ ਟੱਕਰ ਜਿਹੜੀ ਸੁਖਪਾਲ ਸੰਘੇੜਾ ਉਰਫ ਰਣਜੀਤਪੁਰੀ ਦੀ ਰਚਨਾ ਹੈਗੀ ਆ। ਸੁਣ ਦਿੱਲੀ ਦੀਏ ਸਰਕਾਰੇ, ਤੇਰੇ ਸਾਡੇ ਬੈਰ ਕਰਾਰੇ, ਯੁੱਗੋਂ ਲੰਬੇ ਪਹਾੜੋਂ ਭਾਰੇ, ਕੱਚੀਆਂ ਗੜ੍ਹੀਆਂ ਮਹਿਲ ਮਨਾਰੇ, ਹਰਦਮ ਭਿੜਦੇ ਰਹਿਣੇ ਨੀ, ਸੀਸ ਸਿੰਘਾਂ ਦੇ ਦਿੱਲੀ ਦੇ ਸੰਗ ਮੁੜ ਮੁੜ ਖਹਿਣੇ ਨੀ। ਬਹੁਤ ਲੰਬੀ ਕਵਿਤਾ ਹੈਗਾ, ਸੀਸ ਸਿੰਘਾਂ ਦੇ ਦਿੱਲੀ ਦੇ ਸੰਗ ਮੁੜ ਮੁੜ ਖਹਿਣੇ ਨੀ। ਇਹਦੇ ਪਹਿਲੇ ਪੰਜ ਜਿਹੜੇ ਪੈਰੇ ਸੀਗੇ, ਉਹ ਪੰਜਾਬ ਸਟੂਡੈਂਟ ਯੂਨੀਅਨ ਦੀਆਂ ਸਟੇਜਾਂ ਦੇ ਉੱਤੇ ਅਕਸਰ ਗਾਏ ਜਾਂਦੇ ਰਹੇ ਸੀ। ਸਾਡੇ ਇੱਕ ਬਹੁਤ ਹੀ ਸਤਿਕਾਰਤ, ਜਿਹਨੂੰ ਅਸੀਂ ਬਾਬਾ ਬਲੌਰ ਸਿੰਘ ਕਹਿੰਦੇ ਸੀਗੇ, ਉਹ ਅਕਸਰ ਇਹ ਪੰਜ ਪੈਰੇ ਗਾਇਆ ਕਰਦੇ ਸੀ। ਅਗਲੀ ਹੈ ਡਾਕਟਰ ਜਗਤਾਰ ਦੀ ਹਰ ਮੋੜ ਤੇ ਸਲੀਬਾਂ। ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜੇਰਾ। ਪੱਥਰ ਤੇ ਨਕਸ਼ ਹਾਂ ਮੈਂ, ਪੱਥਰ ਤੇ ਨਕਸ਼ ਹਾਂ ਮੈਂ, ਮਿੱਟੀ ਤੇ ਤਾਂ ਨਹੀਂ ਹਾਂ, ਜਿੰਨਾ ਕਿਸੇ ਮਿਟਾਇਆ ਹੁੰਦਾ ਗਿਆ ਡੂੰਘੇਰਾ। ਯਾਨੀ ਪੱਥਰ ਤੇ ਨਕਸ਼ ਹਾਂ ਮੈਂ, ਮਿੱਟੀ ਤੇ ਤਾਂ ਨਹੀਂ ਹਾਂ, ਜਿੰਨਾ ਕਿਸੇ ਮਿਟਾਇਆ, ਜਿੰਨਾ ਕਿਸੇ ਮਿਟਾਇਆ, ਹੁੰਦਾ ਗਿਆ ਡੂੰਘੇਰਾ। ਅਗਲੀ ਸਾਡੇ ਬਹੁਤ ਹੀ ਸਤਿਕਾਰਤ, ਜਿਨ੍ਹਾਂ ਨਾਲ ਬੱਸ ਕਿਰਾਇਆ ਘੋਲ ਐਕਸ਼ਨ ਕਮੇਟੀ ਦੇ ਕਨਵੀਨਰ ਹੋਣ ਦੇ ਨਾਤੇ ਮੈਂ ਉਹਨਾਂ ਨਾਲ ਉਸ ਐਕਸ਼ਨ ਕਮੇਟੀ ਦੇ ਵਿੱਚ ਸਾਂਝਿਆਂ ਤੌਰ ਦੇ ਉੱਤੇ ਮੀਟਿੰਗਾਂ ਕਰਨ ਦਾ, ਸਾਂਝਿਆਂ ਤੌਰ ਤੇ ਉਸ ਸੰਘਰਸ਼ ਦੀ ਅਗਵਾਈ ਕਰਨ ਦਾ ਵੀ ਮੈਨੂੰ ਮੌਕਾ ਮਿਲਿਆ। ਤੇ ਬਹੁਤ ਹੀ ਕਮਾਲ ਦੀ ਆਵਾਜ਼ ਦੇ ਵਿੱਚ ਉਹ ਗਾਇਆ ਕਰਦੇ ਸੀਗੇ। ਮੀਟਿੰਗਾਂ ਦੇ ਵਿੱਚ ਅਕਸਰ ਅਸੀਂ ਇੱਕ ਦੋ ਜਿਹੜੀਆਂ ਰਚਨਾਵਾਂ ਤਾਂ ਉਹਨਾਂ ਦੇ ਮੁਖ ਤੋਂ ਸੁਣਿਆ ਹੀ ਕਰਦੇ ਸੀਗੇ। ਮਤਲਬ ਮੀਟਿੰਗ ਫਿਰ ਸ਼ੁਰੂ ਕਰਨੀ ਹੈ, ਜੈਮਲ ਜੀ ਪਹਿਲਾਂ ਇੱਕ ਮਤਲਬ ਗੀਤ ਹੋ ਜੇ, ਗਜ਼ਲ ਹੋ ਜੇ, ਕੁਛ ਹੋ ਜੇ। ਸਿਦਕ ਸਾਡੇ ਨੇ ਕਦੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਕਤਲ ਹੋਣਾ ਨਹੀਂ ਪਵਿੱਤਰ ਸੋਚ ਨੇ, ਕੂੜ ਦਾ ਬੇੜਾ ਕਦੇ ਤਰਨਾ ਨਹੀਂ।
ਹੁਸਨ ਦੇ ਪੈਰਾਂ 'ਚ ਭਾਵੇਂ ਬੇੜੀਆਂ, ਉਸ ਦੀ ਪਰ ਮਟਕ ਨੇ ਮਰਨਾ ਨਹੀਂ। ਆਉਣ ਵਾਲਾ ਕੱਲ੍ਹ ਸਾਡਾ ਦੋਸਤੋ, ਹਿੰਮਤ ਅੱਗੇ ਜਬਰ ਨੇ ਖੜ੍ਹਨਾ ਨਹੀਂ। ਇਹ ਲਾਸਟ ਲਾਈਨ, ਆਉਣ ਵਾਲਾ ਕੱਲ੍ਹ ਸਾਡਾ ਦੋਸਤੋ, ਹਿੰਮਤ ਅੱਗੇ ਜਬਰ ਨੇ ਖੜ੍ਹਨਾ ਨਹੀਂ। ਇਹ ਕੁਛ ਪੰਕਤੀਆਂ ਨੇ, ਮੈਂ ਸਾਰੀ ਇੱਥੇ ਜਿਹੜੀ ਹੈਗੀ ਆ ਉਹਨਾਂ ਦੀ ਰਚਨਾ ਪੜ੍ਹਨ ਦੀ ਸੀਮਤਾਈ ਹੈ। ਉਸ ਤੋਂ ਬਾਅਦ ਹੈਗਾ ਮਰਹੂਮ ਬਾਰੂ ਸਤਬਰਗ ਜੀਆਂ ਦੀ ਰਚਨਾ ਹੈ, ਜਿਹੜੀ ਉਹ ਅਕਸਰ ਉਹਨਾਂ ਤੋਂ ਸੁਣਨ ਨੂੰ ਮਿਲਦਾ ਸੀਗਾ। ਸਾਡਾ ਇਹ ਸੁਭਾਗ ਹੈਗਾ ਕਿ ਇਹਨਾਂ ਕਵੀਆਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ। ਬਾਰੂ ਸਤਬਰਗ, ਜੈਮਲ ਪੱਡਾ, ਮਿੰਦਰਪਾਲ ਭੱਠਲ, ਹੁਣ ਵੀ ਮੈਂ ਉਹਨਾਂ ਦੀ ਇੱਕ ਇੰਟਰਵਿਊ ਕੀਤੀ ਸੀਗੀ। ਇਹ ਪੰਧ ਲੰਮੇਰਾ ਮੰਜ਼ਲ ਦਾ, ਕੰਡਿਆਂ ਤੇ ਤੁਰਨਾ ਪੈਂਦਾ ਹੈ। ਪੂੰਜੀ ਦੇ ਰੌਲੇ ਰੱਪੇ ਵਿੱਚ ਕੋਈ ਆਪਣੀ ਹੋਂਦ ਪਛਾਣ ਲਵੇ। ਰਹਿਮਾਂ ਦੇ ਉੱਤੇ ਰਹਿੰਦਾ ਕੋਈ ਜ਼ਿੰਦਗੀ ਦੇ ਮਾਅਨੇ ਜਾਣ ਲਵੇ। ਸੋਚਾਂ ਵਿੱਚ ਕਾਹਲੇ ਕਦਮਾਂ ਨੂੰ ਅਮਲਾਂ ਨਾਲ ਜੁੜਨਾ ਪੈਂਦਾ ਹੈ। ਕਿਤੇ ਹੱਥਕੜੀਆਂ, ਕਿਤੇ ਜੇਲ੍ਹਾਂ ਨੇ, ਕਿਤੇ ਦੱਦਾ ਹੂਰ, ਕਿਤੇ ਰਾਇਸਰ ਹੈ, ਕਿਤੇ ਫਾਂਸੀ ਹੈ, ਕਿਤੇ ਗੋਲੀ ਹੈ, ਕਿਤੇ ਗੁਰੂਸਰ ਹੈ, ਕਿਤੇ ਰਾਇਸਰ ਹੈ। ਦੱਦਾ ਹੂਰ, ਰਾਇਸਰ, ਗੁਰੂਸਰ ਔਰ ਇਹ ਪਿੰਡ ਨੇ ਜਿਹੜੇ ਇਹ ਨਕਸਲਬਾੜੀ ਦੇ ਅਮਰ ਸ਼ਹੀਦਾਂ ਦੇ ਪਿੰਡ ਨੇ, ਉਹਨਾਂ ਨੂੰ ਸਜਦਾ ਕੀਤਾ ਗਿਆ। ਯਾਰਾਂ ਦੇ ਵਿਹੜੇ ਪਹੁੰਚਣ ਲਈ ਸਤਲੁਜ ਵਿੱਚ ਰਿੜ੍ਹਨਾ ਪੈਂਦਾ ਹੈ। ਇਹ ਪੰਧ ਲੰਮੇਰਾ ਮੰਜ਼ਲ ਦਾ, ਕੰਡਿਆਂ ਤੇ ਤੁਰਨਾ ਪੈਂਦਾ ਹੈ। ਇਹ ਰਾਹ ਬਥੇਰੇ ਤੁਰਦੇ ਨੇ, ਕਈ ਤੁਰ ਜਾਂਦੇ, ਕਈ ਮੁੜ ਜਾਂਦੇ, ਕਈ ਤਾਰੇ ਬਣ ਕੇ ਚਮਕ ਪਏ, ਕਈ ਬਰਫ਼ ਦੇ ਵਾਂਗੂੰ ਖੁਰ ਜਾਂਦੇ। ਹੰਸਾਂ ਨਾਲ ਉੱਡਦੇ ਕਾਗਾਂ ਨੂੰ ਰਾਹਾਂ ਤੋਂ ਮੁੜਨਾ ਪੈਂਦਾ ਹੈ। ਇਹ ਪੰਧ ਲੰਮੇਰਾ ਮੰਜ਼ਲ ਦਾ, ਕੰਡਿਆਂ ਤੇ ਤੁਰਨਾ ਪੈਂਦਾ ਹੈ। ਇਸੇ ਤਰ੍ਹਾਂ ਬਹੁਤ ਹੀ ਨੌਜਵਾਨ ਉਮਰ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ ਗੁਰਨੇ ਕਲਾਂ ਦੇ, ਜਿਹੜੇ ਨੌਜਵਾਨ ਭਾਰਤ ਸਭਾ ਦੇ ਆਗੂ ਵੀ ਸੀਗੇ। ਬੁਢਲਾਡਾ ਨੇੜੇ ਪਿੰਡ ਹੈ ਗੁਰਨੇ ਕਲਾਂ, ਸਾਡੇ ਸਾਥੀ ਰਹੇ। ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਬੇਵਕਤੀ ਮੌਤ ਹੋ ਗਈ ਸੀ, ਜ਼ਿਲ੍ਹਾ ਮਾਨਸਾ ਦੇ। ਉਹਨਾਂ ਦਾ ਇੱਕ ਸੀਗਾ, ਸਹੁੰ ਸਾਨੂੰ ਤੁਹਾਡੇ ਖੂਨ ਦੀ ਯਾਰੋ, ਰਾਹ ਤੁਹਾਡੇ ਤੇ ਆਵਾਂਗੇ, ਲੰਬੀ ਹੋਊ ਕਤਾਰ ਸ਼ਹੀਦੋ, ਰਲ ਕੇ ਜ਼ੁਲਮ ਮੁਕਾਵਾਂਗੇ। ਇਸ ਤਰ੍ਹਾਂ ਦੀ ਜਿਹੜਾ ਗੀਤ ਸੀਗਾ ਉਹਨਾਂ ਦਾ, ਉਹ ਖੁਦ ਗਾਇਆ ਕਰਦੇ ਸੀ, ਖੁਦ ਲਿਖਿਆ ਕਰਦੇ ਸੀਗੇ। ਤੇ ਮਤਲਬ ਉਹਨਾਂ ਦੀ ਬਾਕੀ ਦੀ ਰਚਨਾ ਬਦਕਿਸਮਤੀ ਦੇ ਨਾਲ ਸਾਂਭੀ ਨਹੀਂ ਗਈ। ਇੱਕੋ ਹੀ ਜਿਹੜੀ ਹੈਗੀ ਆ ਮੈਨੂੰ ਪ੍ਰਚੰਡ ਦੇ ਵਿੱਚ ਇਹ ਲਿਖੀ ਜਿਹੜੀ ਹੈਗੀ ਆ ਰਚਨਾ ਮਿਲੀ ਸੀ। ਇਹ ਮੈਂ ਡਾਕਟਰ ਮੇਘਾ ਸਿੰਘ ਜੀ ਨੂੰ ਭੇਜੀ ਸੀ। ਉਹਨਾਂ ਦਾ ਮੈਂ ਧੰਨਵਾਦੀ ਹਾਂ। ਉਹਨਾਂ ਨੇ ਇਹਨਾਂ ਦੀ, ਰਾਮ ਸਰੂਪ ਅਣਖੀ ਦੀ, ਮਨਜੀਤ ਮਾਨ ਮੰਡੀ ਕਲਾਂ ਦੀ, ਜੋ ਵੀ ਕਿਰਤਾਂ ਮੈਂ ਉਹਨਾਂ ਨੂੰ ਭੇਜੀਆਂ, ਉਹਨਾਂ ਨੇ ਸਾਰੀਆਂ ਨੂੰ ਆਪਣੀ ਪੁਸਤਕ ਦੇ ਵਿੱਚ ਥਾਂ ਦਿੱਤੀ ਹੈ ਤੇ ਉਹਨਾਂ ਬਾਰੇ ਸੰਖੇਪ ਉਹਨਾਂ ਦੀਆਂ ਜੀਵਨੀਆਂ ਵੀ ਲਿਖੀਆਂ ਜਾਣ ਪਛਾਣ ਦੇ ਰੂਪ ਦੇ ਵਿੱਚ। ਅਗਲਾ ਸੀਗਾ ਅਖੌਤੀ ਆਜ਼ਾਦੀ ਦੇ ਨਾਂ।
ਇਹ ਸਾਡੇ ਮਤਲਬ ਸਤਿਕਾਰਤ ਵੀਰ ਜਿਹੜੇ ਸਾਡੇ ਤੋਂ ਪਹਿਲਾਂ ਮਾਨਸਾ ਜ਼ਿਲ੍ਹੇ ਦੇ ਬਲਵਾਨ ਸਿੰਘ, ਜਗਰੂਪ ਝੁਨੀਰ, ਇਹ ਸਾਡੇ ਤੋਂ ਪਹਿਲਾਂ ਜਿਹੜੇ ਹੈਗੇ ਆ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਰਹੇ ਨੇ। ਬਲਵਾਨ ਸਿੰਘ ਸਾਡੇ ਨਾਲ ਦੁਬਾਰਾ ਵੀ 1977 ਦੇ ਵਿੱਚ ਵੀ ਉਹਨਾਂ ਨੇ ਕੁਝ ਸਮਾਂ ਕੰਮ ਕੀਤਾ। ਤਾਂ ਉਹਨਾਂ ਦਾ ਇੱਕ ਗੀਤ ਬਹੁਤ ਸਾਰੇ ਹੈ, ਘੁੱਕਰਾ ਸੰਭਾਲ ਗੋਪੀਆ, ਹੋਰ ਵੀ ਜਿਹੜੇ ਹੈਗੇ ਆ, ਕਿਉਂਕਿ ਸਾਰਿਆਂ ਲਈ ਇੱਥੇ ਜ਼ਿਕਰ ਕਰਨਾ ਮੁਸ਼ਕਲ ਹੈ। ਉਹਨਾਂ ਦੀ ਪੁਸਤਕ ਵੀ ਆਈ ਹੈ ਪਿਛਲੇ ਸਮੇਂ ਦੇ ਵਿੱਚ। ਉਹਨਾਂ ਦੀ ਧਰਮ ਪਤਨੀ ਵੀ ਕਹਾਣੀਆਂ ਦੀ ਮਤਲਬ ਸਾਹਿਤਕਾਰ ਹੈ, ਲੇਖਕ ਹੈ। ਹੁਣੇ ਹੁਣੇ ਉਹਨਾਂ ਦੀ ਇੱਕ ਪੁਸਤਕ ਆਈ ਹੈ, ਅਖੌਤੀ ਆਜ਼ਾਦੀ ਦੇ ਨਾਂ, ਜਿਹੜੀ ਇਸ ਪੁਸਤਕ ਦੇ ਵਿੱਚ ਜਿਹੜਾ ਗੀਤ ਹੈਗਾ, ਉਹਦੀ ਵੀ ਇੱਕ ਲਾਈਨ ਸੀਗੀ, ਰੋਟੀ ਮੰਗੇ ਗੋਲੀ ਦੇਣ ਵਾਲੀਏ ਹਕੂਮਤੇ ਨੀ, ਭੁੱਖੇ ਨੂੰ ਆਜ਼ਾਦੀ ਦਾ ਕੀ ਚਾਅ। ਇਹ ਅਕਸਰ ਪੰਜਾਬ ਸਟੂਡੈਂਟ ਯੂਨੀਅਨ ਦੀਆਂ ਸਟੇਜਾਂ ਦੇ ਉੱਤੇ ਬਾਰ-ਬਾਰ ਜਿਹੜੀ ਹੈਗੀ ਆ ਗਾਈ ਜਾਂਦੀ ਰਹੀ ਰਚਨਾ ਹੈ ਜਗਰੂਪ ਝੁਨੀਰ ਦੀ, ਰੋਟੀ ਮੰਗੇ ਗੋਲੀ ਦੇਣ ਵਾਲੀਏ ਹਕੂਮਤੇ ਨੀ, ਭੁੱਖੇ ਨੂੰ ਆਜ਼ਾਦੀ ਦਾ ਕੀ ਚਾਅ। ਇਸੇ ਤਰ੍ਹਾਂ ਹੀ ਇੱਕ ਸਾਧੂ ਸਿੰਘ ਤਖਤੂਪੁਰਾ ਦੀ ਰਚਨਾ ਹੈਗੀ ਆ, ਹੋਰ ਨਾ ਵਗਾਰ ਪੁੱਗਦੀ। ਇਹ ਸਾਡੇ ਨਾਲ ਬਲਦੀਪ ਰਾਮਪੁਰਾ ਫੂਲ ਤੋਂ ਸੀਗਾ, ਪੰਡਤਾਂ ਦੇ ਘਰਾਣੇ ਦਾ ਮਤਲਬ ਸੀਗਾ। ਇਹ ਬਲਦੀਪ ਕੁਮਾਰ ਨਾਂ ਦੇ ਨਾਂ ਨਾਲ ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ ਕੰਮ ਕਰਦਾ ਸੀ ਤੇ ਬਾਅਦ ਦੇ ਵਿੱਚ ਬੱਬਰ ਖਾਲਸਾ ਦੇ ਵਿੱਚ ਬਲਦੀਪ ਸਿੰਘ ਬੱਬਰ ਦੇ ਨਾਂ ਤੇ ਇਸਨੇ ਕੰਮ ਕੀਤਾ ਤੇ ਪੁਲਿਸ ਮੁਕਾਬਲੇ ਦੇ ਵਿੱਚ ਤਲਵੰਡੀ ਸਾਬੋ ਦੇ ਨੇੜੇ ਉਹ ਜਿਹੜੇ ਹੈਗੇ ਆ ਆਪਣੀ ਜ਼ਿੰਦਗੀ ਆਪਣੇ ਮਿਸ਼ਨ ਲਈ ਲਗਾ ਗਏ। ਤਾਂ ਉਹ ਇਹ ਗਾਇਆ ਕਰਦੇ ਸੀ, ਹੋਰ ਨਾ ਵਗਾਰ ਪੁੱਗਦੀ, ਸਾਧੂ ਸਿੰਘ ਤਖਤੂਪੁਰਾ ਦਾ ਗੀਤ। ਹੋਰ ਵੀ ਬਹੁਤ ਸਾਰੇ ਗਾਉਂਦੇ ਸੀ, ਕਈ ਕਈ ਅਜੇ ਵੀ ਕੈਸਟਾਂ ਦੇ ਵਿੱਚ ਅਵੇਲੇਬਲ ਹੈਗਾ ਉਹਨਾਂ ਦੀ ਆਵਾਜ਼ ਦੇ ਵਿੱਚ। ਮਨਜੀਤ ਮਾਨ ਹੋਰਾਂ ਦੇ ਨਾਲ ਅਕਸਰ ਮਨਜੀਤ ਮਾਨ ਬੈਂਜੋ ਤੇ ਗਾਇਆ ਕਰਦਾ ਸੀਗਾ। ਇਹ ਉਹਨਾਂ ਦੇ ਨਾਲ ਉਸੇ ਸਮੂਹ ਦਾ ਹਿੱਸਾ ਸੀ। ਸੁਖਮੰਦਰ ਭਾਗੀ ਬਾਂਦਰ ਤੇ ਆਪਣਾ ਇਹ ਮਨਜੀਤ ਮਾਨ ਮੰਡੀ ਕਲਾਂ, ਇਹ ਸਾਰੇ ਮਤਲਬ ਇਹਨਾਂ ਨੇ ਮਾਲਵਾ ਨਾਟਕ ਕਲਾ ਕੇਂਦਰ 'ਚ ਵੀ ਕੰਮ ਕਰਦੇ ਸੀ। ਤੋ ਕੰਬਲ ਪਿਆਰੇ ਜੇਲ੍ਹ ਦੇ ਸੁਰਜੀਤ ਅਰਮਾਨੀ ਦੀ ਰਚਨਾ। ਸੁਰਜੀਤ ਅਰਮਾਨੀ ਦੀ ਵੀ ਮੈਨੂੰ ਇੰਟਰਵਿਊ ਕਰਨ ਦਾ ਮੌਕਾ ਮਿਲਿਆ ਸੀ, ਪਰ ਬਹੁਤਾ ਲੰਬਾ ਸਮਾਂ ਉਹ ਸਾਡੇ ਸਾਥ ਨਾ ਰਹਿ ਸਕੇ, ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ। ਤੇ ਉਹਨਾਂ ਦੀਆਂ ਸਤਰਾਂ ਸੀਗੀਆਂ ਕੰਬਲ ਪਿਆਰੇ ਜੇਲ੍ਹ ਦੇ ਵਿੱਚ, ਗੋਲੀਆਂ ਨਾ ਭੁੰਨੋ ਚਾਹੇ ਨਹਿਰਾਂ ਵਿੱਚ ਤਾਰੋ ਏ, ਜਿਉਂਦਿਆਂ ਨੂੰ ਸਾੜੋ ਭਾਵੇਂ ਫਾਂਸੀਆਂ ਤੇ ਚਾੜ੍ਹੋ ਏ, ਅਸੀਂ ਆਪਣੇ ਅਸੂਲੋਂ ਨਹੀਂ ਭੌਣਾ ਕੰਬਲ ਪਿਆਰੇ ਜੇਲ੍ਹ ਦੇ, ਮੁਆਫੀ ਮੰਗ ਨਾ ਗਿੱਦੜ ਕਹਾਉਣਾ ਕੰਬਲ ਪਿਆਰੇ ਜੇਲ੍ਹ ਦੇ। ਕਈਆਂ ਥਾਵਾਂ ਤੇ ਮਾਫੀ ਮੰਗ ਕੇ ਗੱਦਾਰ ਨਹੀਂ ਕਹਾਉਣਾ, ਇਸ ਤਰ੍ਹਾਂ ਵੀ ਇਹ ਲਾਈਨ ਲਿਖੀ ਮਿਲਦੀ ਹੈਗੀ ਆ।
ਅਗਲੀ ਜਿਹੜੀ ਬਹੁਤ ਹੀ ਸਟੇਜਾਂ ਦੇ ਉੱਤੇ ਗਾਈ ਗਈ ਜਿਹੜੀ ਰਚਨਾ ਹੈ ਮਹਿੰਦਰਪਾਲ ਭੱਠਲ ਦੀ, ਗੁਰੂ ਗੋਬਿੰਦ ਸਿੰਘ ਦੇ ਨਾਂ ਉਹਨਾਂ ਨੇ ਲਿਖਿਆ ਸੀ ਦਿੱਲੀ ਦਾ ਰੰਗ, ਜਿਹਦੇ ਵਿੱਚ ਉਹਨਾਂ ਨੇ ਇਕੱਲਾ ਮਤਲਬ ਸਰਕਾਰ ਨੂੰ ਆਪਣੇ ਨਿਸ਼ਾਨੇ ਤੇ ਨਹੀਂ ਲਿਆ, ਬਲਕਿ ਗੁਰੂ ਗੋਬਿੰਦ ਸਿੰਘ ਦੇ ਰਸਤੇ ਤੇ ਚੱਲਣ ਵਾਲੇ ਜਿਹੜੇ ਉਹਨਾਂ ਦੇ ਰਸਤੇ ਤੋਂ ਅਸਲ ਦੇ ਵਿੱਚ ਭਟਕੇ ਹੋਏ ਨੇਗੇ, ਪਰ ਸਰੂਪ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਹੈਗਾ ਉਹ ਉਹਨਾਂ ਨੇ ਰੱਖਿਆ ਹੋਇਆ ਹੈਗਾ, ਉਹਦੇ ਉੱਤੇ ਵੀ ਉਹਨਾਂ ਨੇ ਕੁਝ ਵਿਅੰਗ, ਉਹਦੇ ਵਿੱਚ ਤਿੱਖਾ ਵਿਅੰਗ ਕਸਿਆ ਸੀ, ਜਿਹੜਾ ਸਾਡੇ ਸਮਿਆਂ 'ਚ ਜਦੋਂ ਸਟੇਜਾਂ ਤੇ ਇਹ ਕਵਿਤਾ ਬੋਲੀ ਸੀ ਤੇ ਕਈਆਂ ਥਾਵਾਂ ਦੇ ਉੱਤੇ ਇਹ ਉਹਦੇ ਤੇ ਵਿਵਾਦ ਵੀ ਖੜਾ ਹੋ ਜਾਂਦਾ ਸੀ, ਹੱਲਾ ਗੁੱਲਾ ਵੀ ਹੋ ਜਾਂਦਾ ਸੀ, ਜਿਵੇਂ ਇੱਕ ਵਾਰੀ ਤਲਵੰਡੀ ਸਾਬੋ ਹੋ ਗਿਆ ਸੀ। ਤਾਂ ਇਹ ਦੀਆਂ ਕੁਝ ਲਾਈਨਾਂ ਹੈਗੀਆਂ ਬਿਲਕੁਲ ਸ਼ੁਰੂਆਤੀ। ਫਿੱਕਾ ਰਹੇ ਕਿਉਂ ਅਨੰਦਪੁਰ ਦਾ ਰੰਗ, ਫਿੱਕਾ ਰਹੇ ਕਿਉਂ ਅਨੰਦਪੁਰ ਦਾ ਰੰਗ, ਜਦੋਂ ਦਿੱਲੀ ਦਾ ਰੰਗ ਉਹੀ ਹੈ। ਉਹੀ ਹੈ ਅਜੇ ਤੱਕ ਜ਼ੁਲਮ ਦਾ ਰੰਗ, ਉਹੀ ਹੈ ਜ਼ਾਲਮ ਦੀ ਤਲਵਾਰ ਦਾ ਰੰਗ, ਉਹੀ ਹੈ ਤਲਵਾਰ ਤੇ ਲੱਗੇ ਖੂਨ ਦਾ ਰੰਗ, ਗੱਲ ਕੀ ਸਮੁੱਚੀ ਦਿੱਲੀ ਦਾ ਰੰਗ ਉਹੀ ਹੈ। ਮਹਿੰਦਰਪਾਲ ਭੱਠਲ ਦੀ ਖੂਬੀ ਇਹ ਸੀ ਕਿ ਉਹ ਮਤਲਬ ਇੱਕ ਨਾਟਕ ਦਾ ਡਾਇਰੈਕਟਰ, ਨਿਰਦੇਸ਼ਕ, ਪਲੇਅਰ ਸਭ ਕੁਝ ਸੀ। ਇਸੇ ਤਰ੍ਹਾਂ ਹੀ ਗੀਤਕਾਰ ਦੇ ਨਾਲ ਖੁਦ ਗਾਇਕ ਵੀ ਸੀ। ਉਹ ਆਪਣੀ ਲਿਖੀ ਕਵਿਤਾ ਨੂੰ ਜਦੋਂ ਸਟੇਜਾਂ ਦੇ ਉੱਤੇ ਆਮ ਬੋਲਦਾ ਹੁੰਦਾ ਸੀ, ਮਤਲਬ ਗਾਉਂਦਾ ਨਹੀਂ ਸੀ, ਉਹਦੀਆਂ ਕਵਿਤਾਵਾਂ ਜਿਹੜੀਆਂ ਖੁੱਲ੍ਹੀਆਂ ਕਵਿਤਾਵਾਂ ਉਹ ਬੋਲਿਆ ਕਰਦਾ ਸੀ, ਉਚਾਰਿਆ ਕਰਦਾ ਸੀਗਾ। ਤਾਂ ਉਦੋਂ ਵੀ ਮਤਲਬ ਜਿਹੜਾ ਹੈਗਾ ਪੰਡਾਲ ਦੇ ਵਿੱਚ ਬਿਲਕੁਲ ਪਿੰਨ ਡ੍ਰੌਪ ਸਾਇਲੈਂਸ ਹੁੰਦੀ ਸੀ, ਉਹਦੇ ਇਕੱਲੇ ਇਕੱਲੇ ਲਫ਼ਜ਼ ਨੂੰ ਸੁਣਿਆ ਜਾਂਦਾ ਸੀਗਾ। ਇੱਕ ਕਵਿਤਾ ਉਹਦੀ ਮੈਂ ਉਹਨਾਂ ਨਾਲ ਸਾਂਝੀ ਵੀ ਕੀਤੀ ਸੀਗੀ, ਉਹ ਕਿਸੇ ਰਚਨਾ ਦੇ ਵਿੱਚ ਨਹੀਂ ਛਪੀ, ਕਹਿੰਦੇ ਸਾਡੇ ਦੇਸ਼ ਦੀ ਰਾਣੀ ਉਹ ਵਾਲੀ ਸੀਗੀ, ਮੈਂ ਉਸ 'ਚ ਨਹੀਂ, ਡਿਟੇਲ 'ਚ ਨਹੀਂ ਜਾਵਾਂਗਾ। ਇਸੇ ਤਰ੍ਹਾਂ ਕ੍ਰਿਸ਼ਨ ਕੋਰਪਾਲ, ਜਿਨ੍ਹਾਂ ਨੇ ਪਿਰਥੀ ਦੀ ਗਾਥਾ ਵੀ ਲਿਖੀ ਹੈ, ਬਹੁਤ ਮਕਬੂਲ ਲੇਖਕ, ਉਹਨਾਂ ਦੀ ਇੱਕ ਰਚਨਾ ਹੈ ਯਾਦ ਤੁਹਾਡੀ ਵਿੱਚ ਸਾਥੀਓ ਲੱਗਣਗੇ ਮੇਲੇ, ਤਾਂ ਇਹ ਵੀ ਸਟੇਜਾਂ ਦਾ ਸ਼ਿੰਗਾਰ ਰਹੀ ਹੈ। ਲੋਕ ਹਿੱਤਾਂ ਦੇ ਵਾਸਤੇ ਜਾਨਾਂ ਨਾਲ ਖੇਲੇ, ਯਾਦ ਸੋਡੀ ਵਿੱਚ ਸਾਥੀਓ ਲੱਗਣਗੇ ਮੇਲੇ। ਤਾਂ ਹੋਰ ਅਨੇਕਾਂ ਮਤਲਬ ਰਚਨਾਵਾਂ ਹੈ। ਇਹ ਵੀਡੀਓ ਦੀ ਲਿਮਿਟੇਸ਼ਨ ਹੈਗੀ ਆ, ਮੈਂ ਸਾਰੀਆਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦਾ, ਸਿਰਫ।